ਪਾਠ 1, ਬਾਗਾਂ ਦੇ ਫੁੱਲ। ਬਾਗਾਂ ਦੇ ਅਸੀਂ ਫੁੱਲ ਹਾਂ ਸਾਰੇ, ਬਾਗ ਨੇ ਦੇਸ਼ ਪੰਜਾਬ ਦੇ। ਸੋਹਣੇ ਸੋਹਣੇ ਪਿਆਰੇ ਪਿਆਰੇ ਫੁੱਲ ਹਾਂ ਅਸੀਂ ਗੁਲਾਬ ਦੇ। ਫੁੱਲਾਂ ਦਾ ਕੰਮ ਮਹਿਕਾਂ ਵੰਡਣਾ, ਹਰ ਦਮ ਖਿੜਦੇ ਰਹਿਣਾ, ਰਲ ਕੇ ਰਹਿਣਾ ਕਿ ਰਲ ਕੇ ਬਹਿਣਾ, ਗਾਉਣਾ ਸੁਣਨਾ ਕਹਿਣਾ ਹੈ। ਇੱਕ ਦੂਜੇ ਨਾਲ ਮਿਲ ਕੇ ਗਾਈਏ, ਫਰਕ ਕਦੇ ਨਾ ਕੀਤਾ ਹੈ। ਰਲ ਮਿਲ ਜੋ ਫੁੱਟਬਾਲ ਬਣਾਇਆ, ਪਾੜ ਲਿਆ ਤਾਂ ਸੀਤਾ ਹੈ। ਆਪੋ ਵਿੱਚ ਜੇ ਝਗੜਾ ਹੋਵੇ, ਰੁੱਸ ਰੁੱਸ ਆਪ ਮਨਾਉਂਦੇ ਹਾਂ। ਜੇਕਰ ਕੋਈ ਰੋਂਦਾ ਹੋਵੇ, ਉਸ ਨੂੰ ਚੁੱਪ ਕਰਾਉਂਦੇ ਹਾਂ। ਖੇਡ ਖੇਡ ਵਿੱਚ ਜੋ ਸਿੱਖਦੇ ਹਾਂ, ਉਸ ਨੂੰ ਫੇਰ ਸਿਖਾਉਂਦੇ ਹਾਂ। ਇੱਕ ਦੂਜੇ ਦੀ ਮਦਦ ਲਈ ਅਸੀਂ ਆਪਣਾ ਹੱਥ ਵਧਾਉਂਦੇ ਹਾਂ। ਊਚ ਨੀਚ ਦਾ ਫਰਕ ਨਾ ਕਰੀਏ, ਜਾਤ ਪਾਤ ਦਾ ਗਿਆਨ ਨਹੀਂ। ਆਪਣੇ ਰੰਗ ਵਿੱਚ ਆਪੇ ਰਾਜ਼ੀ, ਸੱਚੇ ਹਾਂ ਬੇਈਮਾਨ ਨਹੀਂ।